ਰਣਜੀਤ ਸਿੰਘ Dhadrian Wala ਦਾ ਮਾਮਲਾ ਜੋ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦਿਨਾਂ ਦੇ ਵਿੱਚ ਕਾਫੀ ਵਾਇਰਲ ਹੋ ਰਿਹਾ ਹੈ ਤੇ ਰਣਜੀਤ ਸਿੰਘ Dhadrian Wala ਜਿਸ ਦੇ ਉੱਪਰ ਬਲਾਤਕਾਰ ਅਤੇ ਇੱਕ ਕਤਲ ਦਾ ਮਾਮਲਾ ਵੀ ਜੁੜਿਆ ਹੋਇਆ ਹੈ, ਜਿੱਥੇ ਪੁਲਿਸ ਨੇ ਉਹਨਾਂ ਦੇ ਉੱਪਰ ਐਫ ਆਈ ਆਰ ਵੀ ਦਰਜ ਕਰਾ ਦਿੱਤੀ ਗਈ ਹੈ ਤੇ ਮਾਮਲਾ ਹੋਰ ਜ਼ਿਆਦਾ ਪੇਚੀਦਾ ਬਣਿਆ ਹੋਇਆ ਹੈ ਕਿਉਂਕਿ ਰਣਜੀਤ ਸਿੰਘ Dhadrian Wala ਦੇ ਉੱਪਰ ਲਗਾਤਾਰ ਇਲਜ਼ਾਮ ਲੱਗ ਰਹੇ ਨੇ। ਬਾਕੀ ਰਣਜੀਤ ਸਿੰਘ Dhadrian Wala ਉਹਨਾਂ ਨੂੰ ਜੋ ਉਹਨਾਂ ਦੀ ਸੰਗਤਾਂ ਨੇ ਜਿਹੜੀਆਂ ਉਹਨਾਂ ਨੂੰ ਸੁਣਦੀਆਂ ਨੇ, ਜਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਰਣਜੀਤ ਸਿੰਘ Dhadrian Wala ਦੀ ਜੋ ਫੈਨ ਫਲੋਇੰਗ ਹੈ ਉਹ ਇਹੀ ਕਹਿ ਰਹੀ ਹੈ ਕਿ ਰਣਜੀਤ ਸਿੰਘ Dhadrian Wala ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਹੁਣ ਜੋ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ ਕਿ ਹੋਰ ਇੱਕ ਨਵੀਂ ਲੜਕੀ ਜੋ ਕਿ ਆਈ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਉਸਨੇ ਰਣਜੀਤ ਸਿੰਘ Dhadrian Wala ਦੀ ਉਹ ਇਤਰਾਜ਼ਯੋਗ ਵੀਡੀਓ ਦਿਖਾਈ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਤੇ ਤੁਸੀਂ ਲਾਹਨਤਾਂ ਪਾਉਣ ਦੇ ਲਈ ਮਜਬੂਰ ਹੋ ਜਾਓਗੇ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਾਂਗੇ ਰਣਜੀਤ ਸਿੰਘ Dhadrian Wala ਦੇ ਬਾਰੇ। ਰਣਜੀਤ ਸਿੰਘ Dhadrian Wala ਉਸ ਦੇ ਉੱਪਰ ਬਲਾਤਕਾਰ ਅਤੇ ਹੋਰ ਕਤਲ ਦੇ ਮਾਮਲੇ ਜੋ ਜੁੜੇ ਹੋਏ ਨੇ, ਉਸ ਨੂੰ ਲੈ ਕੇ ਸੋਸ਼ਲ ਮੀਡੀਆ ਅਤੇ ਵੱਖ-ਵੱਖ ਪਲੇਟਫਾਰਮਸ ਦੇ ਉੱਪਰ ਜੋ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ। ਰਣਜੀਤ ਸਿੰਘ Dhadrian Wala ਖੁਦ ਲਾਈਵ ਹੋ ਕੇ ਵੀ ਇਸ ਗੱਲ ਦੇ ਉੱਪਰ ਬਿਆਨ ਦੇ ਚੁੱਕਿਆ ਹੈ ਕਿ ਚਾਹੇ ਸੀ ਬੀ ਆਈ ਜਾਂਚ ਕਰਵਾਓ, ਚਾਹੇ ਇਸ ਤੋਂ ਉੱਪਰ ਦੀ ਕੋਈ ਵੱਡੇ ਪੱਧਰ ਦੀ ਜਾਂਚ ਹੋਵੇ ਤੁਸੀਂ ਕਰਵਾ ਸਕਦੇ ਹੋ ਅਤੇ ਮੈਂ ਬੇਦੋਸ਼ਾ ਹੀ ਸਾਬਤ ਹੋਵਾਂਗਾ। ਜੋ ਰਣਜੀਤ ਸਿੰਘ Dhadrian Wala ਦੀ ਫੈਨ ਫਲੋਇੰਗ ਹੈ ਉਹ ਵੀ ਇਹੀ ਕਹਿ ਰਹੀ ਹੈ ਕਿ ਰਣਜੀਤ ਸਿੰਘ Dhadrian Wala ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਕਿਉਂਕਿ ਜਿਸ ਦੀ ਬਰਾਬਰੀ ਨਾ ਹੋ ਸਕੇ ਉਸ ਦੀ ਬਦਨਾਮੀ ਸ਼ੁਰੂ ਕਰ ਦਿੰਦੇ ਨੇ ਲੋਕ, ਤੇ ਉਹੀ ਕੰਮ ਹੋਇਆ ਹੈ ਰਣਜੀਤ ਸਿੰਘ Dhadrian Wala ਦੇ ਨਾਲ। ਰਣਜੀਤ ਸਿੰਘ Dhadrian Wala ਜੋ ਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਆਇਆ ਹੋਇਆ ਹੈ, ਉਸ ਦੇ ਉੱਪਰ ਬਲਾਤਕਾਰ ਅਤੇ ਕਤਲ ਦੇ ਜੋ ਮਾਮਲੇ ਜੁੜੇ ਹੋਏ ਨੇ ਉਸ ਨੂੰ ਲੈ ਕੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਰਣਜੀਤ ਸਿੰਘ Dhadrian Wala ਨੂੰ ਲਾਹਨਤਾਂ ਵੀ ਪੈ ਰਹੀਆਂ ਨੇ। ਬਾਕੀ ਜੇਕਰ ਆਪਾਂ ਗੱਲ ਕਰੀਏ ਰਣਜੀਤ ਸਿੰਘ Dhadrian Wala ਦੇ ਇਸ ਕੇਸ ਦੀ, ਤਾਂ ਪੁਲਿਸ ਆਪਣੇ ਪੱਧਰ 'ਤੇ ਇਸ ਦੀ ਜਾਂਚ ਕਰ ਰਹੀ ਹੈ ਅਤੇ ਮਾਮਲਾ ਜੋ ਹਾਈ ਕੋਰਟ ਤੱਕ ਪਹੁੰਚਿਆ ਹੋਇਆ ਹੈ ਅਤੇ ਹਾਈ ਕੋਰਟ ਦੇ ਵਿੱਚ ਜਾਣ ਤੋਂ ਬਾਅਦ ਜੋ ਕੋਰਟ ਜੋ ਫੈਸਲਾ ਲਵੇਗੀ, ਜੋ ਸਬੂਤਾਂ ਦੇ ਆਧਾਰ 'ਤੇ, ਗਵਾਹਾਂ ਦੇ ਆਧਾਰ 'ਤੇ, ਉਸੇ ਹੀ ਹਿਸਾਬ ਦੇ ਨਾਲ ਰਣਜੀਤ ਸਿੰਘ Dhadrian Wala ਨੂੰ ਜੋ ਹੈ ਬਣਦੀ ਸਜ਼ਾ ਵੀ ਹੋਵੇਗੀ। ਜੇਕਰ ਉਹ ਨਿਰਦੋਸ਼ ਹੋਣਗੇ ਤਾਂ ਉਹਨਾਂ ਨੂੰ ਬਾਇੱਜ਼ਤ ਬਰੀ ਵੀ ਕੀਤਾ ਜਾਵੇਗਾ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।